ਫਗਵਾੜਾ ਦੇ ਮੁਹੱਲਾ ਪ੍ਰੀਤ ਨਗਰ ਗਲੀ ਨੰਬਰ ਤਿੰਨ ਵਿਖੇ ਰਹਿਣ ਵਾਲੀ ਮਹਿਲਾ ਨੇ ਕੁਝ ਮਹਿਲਾਵਾਂ ਅਤੇ ਵਿਅਕਤੀਆਂ ਤੇ ਜਬਰਨ ਘਰ ਵਿੱਚ ਵੜਨ ਦੇ ਲਗਾਏ ਗੰਭੀਰ ਆਰੋਪ ਅਤੇ ਥਾਣਾ ਸਤਨਾਮਪੁਰਾ ਦੀ ਪੁਲਿਸ ਨੂੰ ਵਿਅਕਤੀਆਂ ਤੇ ਕਾਰਵਾਈ ਕਰਨ ਦੀ ਕੀਤੀ ਮੰਗ। N D T V Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਜੀ ਆਪਣਾ?
ਮੇਰਾ ਨਾਮ ਗੁਰਵਿੰਦਰ ਕੌਰ ਹੈ ਜੀ, ਮੈਂ ਪ੍ਰੀਤ ਨਗਰ ਦੀ ਰਹਿਣ ਵਾਲੀ ਹਾਂ ਤੇ ਚਾਰ ਕੁ ਵਜੇ ਸਾਡੇ ਘਰ ਦੋ ਲੇਡੀਜ਼, ਇੱਕ ਬੰਦਾ ਆ ਕੇ ਕਹਿੰਦੇ ਕਿ ਸਾਡੇ ਕੋਲ ਪਾਵਰ ਆਫ ਅਟਾਰਨੀ ਆ। ਉਹਨਾਂ ਦਾ ਨਾਮ ਸੀਗੇ ਸੰਦੀਪ ਕੌਰ ਸੀਗੀਆਂ ਦੋਨਾਂ ਲੇਡੀਜ਼ ਦਾ ਨਾਮ ਤੇ ਬਲਜਿੰਦਰ ਸਿੰਘ ਬੰਦੇ ਦਾ ਨਾਮ ਸੀਗਾ।
ਤੇ ਕਿੱਥੇ ਦੇ ਰਹਿਣ ਵਾਲੇ ਹੋ ਜੀ?
ਉਹ ਬਲਾਚੌਰ ਦੇ ਜੀ।
ਬਲਾਚੌਰ ਦੇ। ਤੇ ਇੱਥੇ ਕੀ ਕਰਨ ਆਏ ਸੀ ਉਹ?
ਹਾਂਜੀ, ਤੇ ਉਹ ਪਾਵਰ ਆਫ ਅਟਾਰਨੀ ਲੈ ਕੇ ਆਏ ਸੀ। ਉਹ ਕਹਿੰਦੇ ਸੀ ਸਾਨੂੰ ਪਾਵਰ ਆ ਤੇ ਅਸੀਂ ਉੱਪਰ ਕਿਰਾਏ ਤੇ ਚੜ੍ਹਨਾ, ਸਿੱਧਾ ਪੌੜੀਆਂ ਚੜ੍ਹ ਕੇ ਉੱਪਰ ਕੋਠੇ ਤੇ ਚਲੇ ਗਏ। ਕਹਿੰਦੇ ਅਸੀਂ ਸਾਨੂੰ ਪਾਵਰ, ਹਾਂਜੀ,
ਤੁਸੀਂ ਇੱਥੇ ਕਿਰਾਏ ਤੇ ਰਹਿੰਦੇ ਆ? ਤੁਸੀਂ ਆਪਣੇ ਇੱਥੇ ਕਿਰਾਏ ਤੇ ਰਹਿੰਦੇ ਕਿ ਆਪਣਾ ਮਕਾਨ ਆ?
ਨਹੀਂ ਨਹੀਂ, ਸਾਡਾ ਜੀ ਆਪਣਾ ਆ।
ਤੁਹਾਡਾ ਮਕਾਨ ਆ।
ਹਾਂਜੀ, ਮੈਨੂੰ ਸੋਲਾਂ ਸਾਲ ਹੋ ਗਏ ਜੀ ਇੱਥੇ ਰਹਿੰਦੇ।
ਕਿੰਨੇ ਕਿੰਨੇ ਸਮੇਂ ਤੋਂ ਰਹਿ ਰਹੇ? ਪਾਵਰ ਆਫ ਅਟਾਰਨੀ ਤੁਹਾਨੂੰ ਦੇ ਕੇ ਗਏ ਆ?
ਹਾਂਜੀ,
ਕਿਹਨਾਂ ਨੇ ਪਾਵਰ ਆਫ ਅਟਾਰਨੀ ਦਿੱਤੀ?
ਨਹੀਂ ਨਹੀਂ, ਪਾਵਰ ਆਫ ਅਟਾਰਨੀ ਉਹ ਲੈ ਕੇ ਆਏ ਸੀ, ਕਹਿੰਦੇ ਸਾਨੂੰ ਪਾਵਰ ਮਿਲੀ ਹੈ ਉੱਪਰ ਕਿਰਾਏ ਤੇ ਰਹਿਣ ਲਈ।
ਅੱਛਾ ਜੀ।
ਝੂਠੀ ਆ ਉਹ।
ਤੇ ਉਹ ਕੌਣ ਵਿਅਕਤੀ ਸੀ ਜਿਹੜਾ ਆਏ ਸੀਗੇ ਨਾਲ?
ਦੋ ਜਣੇ, ਦੋ ਲੇਡੀ ਸੀਗੇ, ਉਹਨਾਂ ਦਾ ਨਾਂ ਸੰਦੀਪ ਕੌਰ ਸੀ, ਇੱਕ ਦੇ ਘਰ ਵਾਲੇ ਦਾ ਨਾਂ ਪੁਰਸ਼ੋਤਮ, ਇੱਕ ਦਾ ਨਾਂ ਪਤਾ ਨਹੀਂ ਕੀ ਸੀਗਾ, ਦੂਸਰੇ ਬਲਜਿੰਦਰ ਸਿੰਘ ਇੱਕ ਸੀਗਾ ਬਲਾਚੌਰ ਤੋਂ।
ਪਤਾ ਨਹੀਂ ਕੌਣ।
ਤੇ ਇੱਥੇ ਕਿੱਥੇ ਰਹਿੰਦੇ ਆਪਾਂ ਜੀ ਭੈਣ ਜੀ?
ਅਸੀਂ ਪ੍ਰੀਤ ਨਗਰ
ਪ੍ਰੀਤ ਨਗਰ। ਕਿੰਨੇ ਨੰਬਰ ਗਲੀ?
ਤਿੰਨ ਨੰਬਰ ਗਲੀ।
ਤੇ ਸ਼ਾਮੀ ਫਿਰ ਤੁਹਾਡੀ ਕੋਈ ਗੱਲਬਾਤ ਹੋਈ?
ਉਹ ਆ ਕੇ ਫਿਰ ਧਮਕਾਉਣ ਲੱਗ ਗਏ, ਕਹਿੰਦੇ ਸਾਡੇ ਕੋਲ ਪਾਵਰ ਹੈਗੀ, ਅਸੀਂ ਤੇ ਮੇਰੇ ਨਾਲ ਕੋਈ ਗੱਲ ਵੀ ਨਹੀਂ ਉਹਨਾਂ ਨੇ ਕੀਤੀ, ਸਿੱਧਾ ਉੱਪਰ ਚੜ੍ਹ ਗਏ।
ਸਮਾਨ ਸਮੂਨ ਤਾਂ ਨਹੀਂ ਚੱਕਿਆ ਤੁਹਾਡਾ ਕੋਈ?
ਹਾਂਜੀ, ਸਮਾਨ ਨਹੀਂ ਚੱਕਿਆ।
ਸਮਾਨ ਵਗੈਰਾ ਤਾਂ ਨਹੀਂ ਉਹਨਾਂ ਨੇ ਚੱਕਿਆ ਕੋਈ? ਤੇ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ?
ਕੋਰਟ ਕੇਸ ਸਾਡਾ ਚੱਲਦਾ ਆ ਤੇ ਮੈਂ ਉਹਨਾਂ ਨੂੰ ਦੱਸਿਆ ਵੀ ਮੈਨੂੰ ਸਟੇ ਮਿਲੀ ਹੋਈ ਆ, ਮੇਰੇ ਨਾਲ ਪਹਿਲਾਂ ਗੱਲ ਕਰੋ। ਉਹਨਾਂ ਨੇ ਕੋਈ ਗੱਲ ਨਹੀਂ ਕੀਤੀ, ਸਿੱਧਾ ਉੱਪਰ ਚੜ੍ਹ ਗਏ।
ਸਟੇ ਮੰਗੀ ਤੁਹਾਡਾ ਕੋ- ਕਿੱਥੇ ਚੱਲਦਾ ਪਿਆ ਕਿ ਕੇਸ ਵਗੈਰਾ? ਕੋਰਟ ਫਗਵਾੜੇ।
ਤੇ ਫਗਵਾੜੇ ਹੀ ਚੱਲ ਰਿਹਾ ਕਚਹਿਰੀ।
ਤੇ ਕੀ ਮੰਗ ਰੱਖਦੇ ਆਪਾਂ?
ਮੈਂ ਜੀ ਪ੍ਰਸ਼ਾਸਨ ਨੂੰ ਇਹੀ ਕਹਿੰਦੀ ਹਾਂ ਵੀ ਮੈਨੂੰ ਇਨਸਾਫ ਦਵਾਇਆ ਜਾਵੇ, ਰੋਜ਼-ਰੋਜ਼ ਹਰਾਸਮੈਂਟ ਮੈਂ ਨਹੀਂ ਝੱਲ ਸਕਦੀ ਹੈਗੀ, ਮੈਨੂੰ ਇੱਦਾਂ ਪਰੇਸ਼ਾਨ ਨਾ ਕੀਤਾ ਜਾਵੇ ਰੋਜ਼-ਰੋਜ਼।
ਮੇਰਾ ਨਾਮ ਰਣਜੋਤ ਸਿੰਘ ਹੈ ਜੀ।
ਹਾਂਜੀ ਸਰ, ਕਿਹੜੇ ਪਿੰਡ ਆਪਣਾ, ਕਿਹੜੇ ਆਪਣਾ?
ਮੇਰਾ ਪਿੰਡ ਨਡਾਲੋ, ਜ਼ਿਲ੍ਹਾ ਹੁਸ਼ਿਆਰਪੁਰ ਚ ਹੈ।
ਤੇ ਸਰ ਕੀ ਮਾਮਲਾ ਕੀ ਅੱਜ ਸਤਨਾਮਪੁਰਾ ਫਗਵਾੜੇ ਥਾਣੇ 'ਚ ਆਏ ਆ?
ਤੇ ਇਹ ਸਾਡੀ ਭੈਣ ਹੈ ਗੁਰਵਿੰਦਰ ਕੌਰ। ਇਹ ਇੱਥੇ ਪ੍ਰੀਤਨਗਰ ਗਲੀ ਨੰਬਰ ਤਿੰਨ ਚ ਇਹਨਾਂ ਦਾ ਘਰ ਹੈ ਤੇ ਇੱਥੇ ਵਿਆਹ ਵਿਆਹੀ ਆਈ ਸੀ ਸਾਡੀ ਕੁੜੀ ਤੇ ਉਸ ਮਕਾਨ ਦੇ ਵਿੱਚ ਪਹਿਲਾ ਮਕਾਨ ਜਿਹੜਾ ਉਹ ਸਾਡੇ ਪ੍ਰਾਹੁਣੇ ਦੇ ਨਾਂ ਤੇ ਸੀਗਾ ਜਿੱਦਾਂ, ਤੇ ਇਹ ਉਹਨਾਂ ਦੀ ਆਪਸ ਚ ਜਿਹੜੀਆਂ ਇਹਦੀਆਂ ਨਣਾਨਾਂ ਸੀਗੀਆਂ, ਉਹਨਾਂ ਨੇ ਆਪਣਾ ਮਕਾਨ ਧੋਖੇ ਨਾਲ ਹੀ ਆਪਣੇ ਨਾਂ ਤੇ ਕਿਸ ਤਰੀਕੇ ਨਾਲ ਕਰਾ ਲਿਆ। ਤੇ ਉਸ ਤੋਂ ਬਾਅਦ ਇਹਨਾਂ ਦਾ ਚੱਲ ਪਿਆ ਕੇਸ। ਉਹ ਕੇਸ ਦੇ ਵਿੱਚ ਸਾਡੀ ਭੈਣ ਨੂੰ ਸਟੇ ਮਿਲੀ ਹੋਈ ਹੈ ਤੇ ਹੁਣ ਉਹ ਉਹਨਾਂ ਨੇ ਕੁਝ ਗੁੰਡੇ ਟਾਈਪ ਦੇ ਬੰਦੇ ਭੇਜੇ, ਇੱਕ ਝੂਠੀ ਪਾਵਰ ਆਫ ਅਟਾਰਨੀ ਦੇ ਕੇ, ਤੇ ਉਹ ਨਾਲ ਉੱਥੇ ਦੋ ਜਨਾਨੀਆਂ ਉਹਨਾਂ ਦੇ ਨਾਲ ਸੀਗੀਆਂ, ਦੋਨਾਂ ਦਾ ਨਾਂ ਸੰਦੀਪ ਕੌਰ ਆ, ਪਤੀ ਦਾ ਨਾਂ ਅਲੱਗ-ਅਲੱਗ ਆ।
ਤੇ ਤੁਹਾਡੇ ਪ੍ਰਾਹੁਣੇ ਦਾ ਨਾਂ ਕੀ ਹੈ ਜੀ?
ਸਾਡੇ ਪ੍ਰਾਹੁਣੇ ਦਾ ਨਾਂ ਅਹ, ਹਰਪ੍ਰੀਤ ਸਿੰਘ ਹੈ ਜੀ।
ਹਾਂ, ਕਿੰਨੇ ਸਮੇਂ ਮੱਗੀ ਹੋ ਗਈ ਸ਼ਾਦੀ ਹੋਈ ਨੂੰ ਉਹਨਾਂ ਦੇ?
ਸ਼ਾਦੀ ਹੋਈ ਨੂੰ ਤਾਂ ਕਾਫੀ ਦਸ ਪੰਦਰਾਂ ਸਾਲ ਹੋ ਗਏ ਤੇ ਪੰਜ ਸਾਲ ਉਹਨਾਂ ਦੀ ਡੈਥ ਹੋਈ ਨੂੰ ਹੋ ਗਏ।
ਹਾਂਜੀ, ਕੋਈ
ਤੇ ਇਹ ਇਕੱਲੇ ਹੀ ਉੱਥੇ ਘਰ 'ਚ ਰਹਿੰਦੇ, ਦੋ ਬੱਚੇ ਛੋਟੇ ਛੋਟੇ ਆ। ਇਹਨਾਂ ਨੂੰ ਆ ਕੇ ਉਹਨਾਂ ਨੇ ਧਮਕਾਇਆ, ਬਲਜਿੰਦਰ ਸਿੰਘ ਕਰਕੇ ਬਲਾਚੌਰ ਤੋਂ ਕੋਈ ਹੈਗਾ, ਉਹ ਆ ਕੇ ਇਹਨਾਂ ਨੂੰ ਧਮਕਾ ਕੇ ਤੇ ਸਿੱਧਾ ਅੰਦਰ ਕਮਰੇ 'ਚ ਜਾ ਵੜੇ ਤੇ ਫਿਰ ਮਹੱਲੇ ਦੇ ਸਾਰੇ ਲੋਕਾਂ ਨੇ ਆ ਕੇ ਉਹਨਾਂ ਨੂੰ ਬਾਹਰ ਕੱਢਿਆ ਤੇ ਥਾਣੇ ਤੱਕ ਗੱਲ ਪਹੁੰਚੀ, ਥਾਣੇ ਆ ਕੇ ਸਾਰੀ ਗੱਲ ਹੋਈ ਆ। ਪ੍ਰਸ਼ਾਸਨ ਤੋਂ ਸਾਡੀ ਮੰਗ ਆ ਤੇ ਇਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ ਤਾਂ ਕਿ ਗਾਂਹ ਤੋਂ ਕੋਈ ਇਹੋ ਜਿਹਾ ਸ਼ਰਾਰਤੀ ਅਨਸਰ ਜਿਹੜਾ ਆ ਉਹ ਨਾ ਇਹਨਾਂ ਨਾਲ।
ਇਹ ਮਾਮਲਾ ਤੁਸੀਂ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਜੀ?
ਹਾਂਜੀ, ਮੌਕੇ ਤੇ ਪੁਲਿਸ ਨੂੰ ਬੁਲਾਇਆ ਗਿਆ ਤੇ ਪੁਲਿਸ ਆਈ ਤੇ ਅ, ਪੁਲਿਸ ਨੇ ਐਫ ਆਈ ਆਰ ਦਰਜ ਕੀਤੀ ਤੇ ਪਰਚੇ ਲਈ ਬਿਆਨ ਇਹਨਾਂ ਦੇ ਲੈ ਲਏ ਆ ਤੇ ਅਸੀਂ ਮੰਗ ਇਹੀ ਕਰਦੇ ਵੀ ਕੜੀ ਤੋਂ ਕੜੀ ਕਾਰਵਾਈ ਇਹਨਾਂ ਤੇ ਕੀਤੀ ਜਾਵੇ।
ਪੁਲਿਸ ਆਈ ਆ? ਇਹ ਮਾਮਲਾ ਕੀ ਇੱਕ ਜਿਹੜਾ ਸਤਨਾਮਪੁਰਾ ਥਾਣੇ ਦੇ ਬਾਹਰ ਖੜੇ ਆ ਅੱਜ ਆਪਾਂ?
ਮਾਮਲਾ ਸਰ ਇਦਾਂ ਹੋਇਆ ਵੀ ਚਾਰ ਕੁ ਵਜੇ ਇਹਨਾਂ ਦਾ ਮੈਨੂੰ ਫੋਨ ਆਇਆ। ਇਹ ਸਾਡੇ ਭੈਣ ਜੀ ਸਾਡੇ ਮਹੱਲੇ ਦੇ ਵਿੱਚ ਰਹਿੰਦੇ ਆ, ਗੁਰਵਿੰਦਰ ਕੌਰ। ਇਹਨਾਂ ਦੀ ਜਦੋਂ ਮੈਨੂੰ ਕਾਲ ਆਈ ਵੀ ਇਦਾਂ ਦਾ ਕਰਕੇ ਕੋਈ ਅ, ਅਣਪਛਾਤੇ ਬੰਦੇ ਸਾਡੇ ਘਰ ਦੇ ਵਿੱਚ ਧੱਕੇ ਨਾਲ ਹੀ ਵੜ ਗਏ ਆ। ਸੋ ਥੋੜੇ ਚਿਰਾਂ ਵਿੱਚ ਫਿਰ ਮੈਂ ਇਹਨਾਂ ਦੇ ਕੋਲ ਜਦੋਂ ਪਹੁੰਚਿਆ, ਦੇਖਿਆ ਵੀ ਦੋ ਲੇਡੀਜ਼ ਤੇ ਇੱਕ ਜੈਂਟਸ ਸੀਗਾ ਜਿਹੜਾ ਵੀ ਧੱਕੇ ਨਾਲ ਉੱਪਰ ਚਲੇ ਗਏ ਸੀਗੇ। ਜਦੋਂ ਮੈਂ ਉਹਨਾਂ ਨੂੰ ਜਾ ਕੇ ਪੁੱਛਿਆ ਵੀ ਤੁਸੀਂ ਕਿੱਦਾਂ ਆਏ ਆ, ਉਹਨਾਂ ਨੇ ਦੱਸਿਆ ਆ ਕੇ ਵੀ ਵੀ ਸਾਡੇ ਕੋਲ ਇੱਕ ਪਾਵਰ ਅਟਾਰਨੀ ਆ, ਵੀ ਉਸ ਬਿਹਾਫ ਦੇ ਉੱਤੇ ਆਏ ਆ। ਮੈਂ ਉਹਨਾਂ ਨੂੰ ਕਿਹਾ ਵੀ ਪਾਵਰ ਅਟਾਰਨੀ ਦੇ ਆਧਾਰ ਤੇ ਤੁਸੀਂ ਚਲੋ ਇਦਾਂ ਧੱਕੇ ਨਾਲ ਤਾਂ ਨਹੀਂ ਆ ਸਕਦੇ, ਵੀ ਆਪਾਂ ਕਿਤੇ ਬੈਠ ਕੇ ਗੱਲ ਕਰਦੇ, ਥਾਣੇ ਚੱਲ ਜਾਓ, ਆਪਾਂ ਥਾਣੇ ਬੈਠ ਕੇ ਗੱਲ ਕਰਦੇ ਆ। ਉਹਨਾਂ ਨੇ ਕਿਹਾ ਅਸੀਂ ਥਾਣੇ ਹੋ ਕੇ ਆਏ ਆ। ਵੀ ਫੇਰ ਵੀ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਆਪਾਂ ਫੇਰ ਵੀ ਜ- ਜਿਹੜੀ ਹੈਗੀ ਆ ਸਾਡੀ ਵੀ ਇਹਨਾਂ ਦੇ ਸਟੇ ਲਈ ਹੋਈ ਆ ਕੋਰਟ ਤੋਂ, ਵੀ ਆਪਾਂ ਬੈਠ ਕੇ ਗੱਲ ਕਰਦੇ ਵੀ ਇਦਾਂ ਪਾਵਰ ਅਟਾਰਨੀ ਸਟੇ ਪਹਿਲਾਂ ਦੀ ਆ, ਪਾਵਰ ਅਟਾਰਨੀ ਤੁਹਾਡੀ ਬਾਅਦ ਦੀ ਆ। ਸੋ ਮੈਂ ਤਾਂ ਉਹਨਾਂ ਨੂੰ ਇਹੀ ਕਿਹਾ ਸੀਗਾ ਵੀ ਆਪਾਂ ਬੈਠ ਕੇ ਜਿਹੜੀ ਗੱਲ ਕਰ ਲੈਂਦੇ ਆ। ਸੋ ਥਾਣੇ ਆਏ ਆ, ਥਾਣੇ ਉਹ ਦੋ ਲੇਡੀਜ਼ ਨੂੰ ਤਾਂ ਚਲੋ ਲੈ ਕੇ ਆ ਗਏ ਆ ਅਸੀਂ, ਤੇ ਬਾਕੀ ਪਰ ਬੰਦੇ ਗੱਲ ਕਰਨ ਨੂੰ ਮੋਹਰੇ ਆਏ ਨਹੀਂ। ਤੇ ਉਹਨਾਂ ਨੇ ਅਹ, ਹੁਣ ਇਹੀ ਹੋ ਸਕਦਾ ਵੀ ਜਾਂ ਤਾਂ ਗਲਤ ਵਾ ਉਹ, ਫਰਾਡ ਆ ਜਿਹੜੇ ਉਹ ਇੱਥੇ ਪਹੁੰਚੇ ਨਹੀਂ।
ਸਰ, ਉਹ ਕਿੱਥੇ ਦੇ ਰਹਿਣ ਵਾਲੀਆਂ ਲੇਡੀਜ਼, ਨਾਮ ਵਗੈਰਾ ਕੀ ਹੈ, ਕੁਝ ਪਤਾ?
ਲੇਡੀਜ਼ ਇੱਕ ਮੇਰਾ ਖਿਆਲ ਨਵਾਂ ਸ਼ਹਿਰ ਦੀ ਆ, ਨਵਾਂ ਸ਼ਹਿਰ ਦੀ ਆ ਇੱਕ, ਪੱਲੀਆਂ ਕੋਈ ਪਿੰਡ ਦੀ ਦੱਸਦੀ ਪਈ ਆ ਇੱਕ, ਨਵਾਂ ਸ਼ਹਿਰ ਦੇ ਕੋਲ ਕੋਈ ਮਹੱਲਾ ਹੈਗਾ ਉੱਥੇ ਦਾ।
ਕੋਈ ਉਹਨਾਂ ਕੋਲ ਪਾਵਰ ਆਫ ਅਟਾਰਨੀ ਦੇ ਹੈ ਕਾਗਜ਼ ਵਗੈਰਾ ਹੈਗੇ ਜੀ?
ਪਾਵਰ ਆਫ ਅਟਾਰਨੀ ਜਿਹੜੀ ਉਹਨਾਂ ਨੇ ਦਿਖਾਈ ਆ, ਉਹ ਕੋਈ ਬੰਦਾ ਬਲਾਚੌਰ ਦਾ ਆ ਤੇ ਉਹਨੇ ਆਪਣਾ ਨਾਮ ਕੁਲਵਿੰਦਰ ਸਿੰਘ, ਕੋਈ ਬਲਜਿੰਦਰ ਸਿੰਘ ਦੱਸਦਾ, ਪਰ ਉਹ ਵੀ ਉਹਨੇ ਆਈਡੀ ਨਹੀਂ ਆਪਣੀ ਦੱਸੀ ਹੈਗੀ। ਜਾਂ ਤਾਂ ਉਹ ਜੇ ਕੋਈ ਉਹ ਸੱਚਾ ਸੀਗਾ, ਅਸੀਂ ਤਾਂ ਕਹਿੰਦੇ ਅਸੀਂ ਸਾਰੇ ਚਲੋ ਇਹਨਾਂ ਦੇ ਫੈਮਿਲੀ ਮੈਂਬਰ ਵੀ ਖੜੇ ਆ, ਅਸੀਂ ਵੀ ਖੜੇ, ਅਸੀਂ ਤਾਂ ਕਹਿੰਦੇ ਜੇ ਕੋਈ ਸੱਚਾ ਹੈਗਾ ਤਾਂ ਆ ਕੇ ਕਾਗਜ਼ ਸਾਡੇ ਨਾਲ ਗੱਲਬਾਤ ਤਾਂ ਕਰੇ। ਸੋ ਉਹ ਤੋਂ ਲੱਗਦਾ ਵੀ ਉਹ ਫਰਾਡ ਸੀਗਾ।
ਦੇ ਭੈਣ ਜੀ ਭੈਣ ਜੀ ਭੈਣ ਜੀ, ਉਹਨਾਂ ਦਾ ਨਾਮ ਵਗੈਰਾ ਕੀ ਹੈ, ਕਿੱਥੇ ਦੇ ਰਹਿਣ ਵਾਲੇ ਆ?
ਇਹਨਾਂ ਦਾ ਨਾਮ ਗੁਰਵਿੰਦਰ ਕੌਰ ਆ ਜੀ। ਇਹ ਸਾਡੇ ਏਰੀਏ ਤੋਂ, ਮਹੱਲੇ ਤੋਂ ਹੀ ਆ, ਸਾਡੇ ਪ੍ਰੀਤ ਨਗਰ ਤੋਂ ਤਿੰਨ ਨੰਬਰ ਗਲੀ ਤੋਂ ਸਾਡੇ ਭੈਣ ਜੀ ਆ ਇਹ। ਤੇ ਇਹ ਦੋ ਬੇਟੀਆਂ ਇਹਨਾਂ ਦੀਆਂ। ਸੋ ਹਸਬੰਡ ਦੇ ਇਹਨਾਂ ਦੀ ਡੈਥ ਹੋ ਚੁੱਕੀ ਸੀਗੀ ਤੇ ਕਾਫੀ ਚਿਰ ਤੋਂ ਚਲੋ ਵਧੀਆ ਇਹ ਰਹਿ ਰਹੇ ਆ ਮਹੱਲੇ ਦੇ ਵਿੱਚ, ਸਾਰਿਆਂ ਨਾਲ ਪਿਆਰ ਦੇ ਨਾਲ ਰਹਿ ਰਹੇ, ਕਦੀ ਇਹਨਾਂ ਦੀ ਕੋਈ ਅੱਜ ਤੱਕ ਕੋਈ ਗੱਲਬਾਤ ਇਦਾਂ ਨਹੀਂ। ਸਗੋਂ ਅਸੀਂ ਵੀ ਸਾਰਾ ਮਹੱਲਾ ਇਹਦੇ ਨਾਲ ਨਾਲ ਡਟ ਕੇ ਖੜੇ ਆ।
ਇਹ ਜਿਹੜਾ ਮਾਮਲਾ ਪੁਲਿਸ ਦੇ ਧਿਆਨ 'ਚ ਲਿਆਂਦਾ ਤੁਸੀਂ?
ਹਾਂਜੀ ਹਾਂਜੀ, ਪੁਲਿਸ ਪੁਲਿਸ ਆਈ ਸੀ ਮੌਕੇ ਤੇ, ਤੇ ਉਹ ਲੇਡੀਜ਼ ਜਿਹੜੀ ਉਹ ਇੱਕ ਹਵਾਲੇ ਕੀਤੀ ਤੇ ਇੱਕ ਫਿਰ ਇੱਥੇ ਆ ਕੇ ਉਹ ਉਹਨਾਂ ਨੂੰ ਆ ਗਈ ਸੀਗੀ ਨਾਲ, ਮਗਰ ਆ ਗਈ ਸੀ।
ਪੁਲਿਸ ਆਈ ਸੀ ਮੌਕੇ 'ਤੇ?
ਹਾਂਜੀ ਸਰ, ਇੱਕ ਪ੍ਰੀਤ ਨਗਰ ਤੋਂ ਆਈ ਆ ਪਾਰਟੀ, ਕੀ ਮਾਮਲਾ ਕੀ ਹੈ ਸਾਰਾ ਸਰ?
ਇਹ ਮਾਮਲਾ ਇੱਦਾਂ ਆ, ਸਾਨੂੰ ਅ, ਗੁਰਵਿੰਦਰ ਕੌਰ ਨੇ ਕੰਪਲੇਂਟ ਦਿੱਤੀ ਆ। ਇਹਨਾਂ ਦਾ ਆਪਣੀ ਨਨਾਣ ਦੇ ਨਾਲ ਨਾ ਘਰ ਨੂੰ ਲੈ ਕੇ ਅ, ਅ, ਚੱਲਦਾ ਝਗੜਾ ਚੱਲਦਾ, ਕੋਰਟ ਦੇ ਵਿੱਚ ਮੈਟਰ ਆ ਤੇ ਉਹਦੇ ਵਿੱਚ ਸਟੇਅ ਹੋਇਆ। ਤੇ ਅੱਜ ਜਿਹੜੇ ਦੋ- ਦੋ ਲੇਡੀ ਸੀ ਤੇ ਇੱਕ ਜੈਂਟ ਸੀ, ਤੇ ਉਹਨਾਂ ਨੇ ਇਹਨਾਂ ਨੂੰ ਵਿਖਾਇਆ ਵੀ ਸਾਨੂੰ ਕੋਈ ਅਟੋਰਨੀ ਹੈਗੀ ਆ, ਤੇ ਉਹਦੇ ਸੰਬੰਧ ਸਾਨੂੰ ਕੋਈ ਕੰਪਲੇਂਟ ਆਈ ਆ ਤੇ ਇਹਨਾਂ ਦੋਵਾਂ ਤਰ੍ਹਾਂ ਦੇ ਕਾਗਜ਼ ਪੱਤਰ ਲੈ ਕੇ ਵੈਰੀਫਾਈ ਕਰ ਰਹੇ ਆ। ਜੋ ਵੀ ਗੱਲ ਸਾਹਮਣੇ ਆਊਗੀ, ਉਹਦੇ ਮੁਤਾਬਕ ਜਿਹੜੀ ਕਾਰਵਾਈ ਅਮਲ 'ਚ ਲਿਆਂਦੀ ਜਾਊ।
ਅਤੇ ਸਰ, ਦੂਸਰੀ ਪਾਰਟੀ ਕਿੱਥੇ ਦੀ ਹੈ ਜੀ?
ਇਹ ਇੱਧਰ ਅਮ, ਹੈਗੇ ਆ ਇਹਨਾਂ ਦੀ ਨਵੇਂ ਸ਼ਹਿਰ ਸਾਈਡ ਸਾਈਡ ਦੇ ਨੇ, ਤੇ ਇਹਨਾਂ ਦੇ ਜਿਹੜੇ ਆ ਅਮ, ਨਨਾਣ ਨੇ ਉਹਨੂੰ ਜਿਹੜੀ ਪਾਵਰ ਅਟਾਰਨੀ ਦਿੱਤੀ ਹੋਈ ਹੈ, ਨਨਾਣ ਨਨਾਣੋਈ ਹੈ।
ਅਤੇ ਮਾਮਲਾ ਕਿੱਦਾਂ ਜੀ, ਅਗਾਂਹ ਕੀ ਕਾਰਵਾਈ ਕਰ ਰਹੇ?
ਬਸ ਇਹਨਾਂ ਦੇ ਦੋਵੇਂ ਹੈਗੇ ਆ, ਇਹਨਾਂ ਦੇ ਕੰਪਲੇਂਟ ਲੈ ਲਈ, ਇਹਨਾਂ ਦੀ ਬਿਆਨ ਕਰਦੇ ਆ। ਬਾਕੀ ਕਾਗਜ਼ ਪੱਤਰ ਇਹਨਾਂ ਦੇ ਲਏ ਆ, ਉਹਨਾਂ ਤੋਂ ਵੇਖ ਲੈਂਦੇ ਕੀ ਕਾਗਜ਼ ਪੱਤਰ ਆ, ਲੈ ਕੇ ਤੇ ਜੋ ਵੀ ਹੈਗੇ ਆ ਵੈਰੀਫਾਈ ਕਰਕੇ ਤੇ ਕਾਰਵਾਈ ਅਮਲ 'ਚ ਲਿਆ।